ਤਾਂ ਮਾਮਾ ਜੀ, ਆਪਾਂ ਗੱਲਾਂ ਕਰੀ ਜਾਂਦੇ ਸੀਗੇ ਵੀ ਪਹਿਲਾਂ ਵਾਲੇ ਜ਼ਮਾਨੇ ਤੇ ਹੁਣ ਜ਼ਮਾਨੇ 'ਚ ਬਹੁਤ ਫਰਕ ਪੈ ਗਿਆ। ਨਾ ਪਹਿਲਾਂ ਵਾਲੀਆਂ ਸਿਹਤਾਂ ਰਹੀਆਂ, ਨਾ ਪਹਿਲਾਂ ਵਾਲੇ ਲੋਕ ਰਹੇ, ਨਾ ਆਪਣਾ ਉਹ ਵਾਤਾਵਰਨ ਰਿਹਾ। ਇਹ ਤਾਂ ਆਈ ਨਾ ਆਪਾਂ ਬੈਠੇ ਗੱਲਾਂ ਕਰੀ ਜਾਂਦੇ ਸੀ ਤੇ ਨਾ ਹੀ ਹੁਣ ਉਹ ਪਹਿਲਾਂ ਵਾਂਗੂ ਬਹਿ ਕੇ ਆਪਾਂ ਮਹਿਫਲਾਂ ਰਹੀਆਂ ਵੀ ਗੱਲਾਂ ਬਾਤਾਂ ਕਰ ਲਈਏ। ਘਰ ਘਰ ਇੱਕ ਇੱਕ ਜਵਾਕ ਆ ਹੁਣ, ਉਹ ਪਹਿਲਾਂ ਵਾਲੀ ਗੱਲਾਂ ਬਾਤ। ਤੁਹਾਡੇ ਕੀ ਵਿਚਾਰ ਨੇ ਪਹਿਲਾਂ ਵਾਲੇ ਜ਼ਮਾਨੇ ਤੇ ਹੁਣ ਜ਼ਮਾਨੇ 'ਚ ਕੀ ਕੀ ਗੱਲਾਂ ਦਾ ਫਰਕ ਪੈ ਗਿਆ?
ਫਰਕ ਤਾਂ ਸ਼ਾਇਦ ਤੁਹਾਨੂੰ ਸਾਰਾ ਹੀ ਪਤਾ, ਆਪਾਂ ਨੂੰ ਹਰ ਇੱਕ ਇਨਸਾਨ ਨੂੰ ਪਤਾ ਵੀ ਕੀ ਪੈ ਗਿਆ।
ਨਹੀਂ, ਤੁਹਾਨੂੰ ਅਸੀਂ ਉਹ ਪਹਿਲਾਂ ਵਾਲਾ ਜ਼ਮਾਨਾ ਸ਼ਾਇਦ ਘੱਟ ਦੇਖਿਆ, ਪਹਿਲਾਂ ਵਾਲਾ ਅਸੀਂ ਘੱਟ ਦੇਖਿਆ।
ਹੈਂ,
ਠੀਕ ਹੈ, ਅਸੀਂ ਜਾਂਦਾ ਜਾਂਦਾ ਦੌਰ ਕੁਝ ਦੇਖਿਆ ਹੋਊਗਾ, 90 95 ਦਾ ਦੇਖਿਆ ਅਸੀਂ ਤਾਂ, ਚਲੋ ਮੇਰਾ 90 ਦਾ ਜਨਮ ਹੈ ਤਾਂ ਦੇਖਿਆ।
ਹੂੰ।
ਤੁਸੀਂ ਪਹਿਲਾਂ ਦੇ ਦੇਖਿਆ ਹੋਇਆ ਵੀ ਲਾ ਲਓ 70 75 ਦੀਆਂ ਗੱਲਾਂ, 80 ਦੀਆਂ, ਤੁਸੀਂ ਬਹੁਤ ਕੁਝ ਦੇਖਿਆ।
ਬਹੁਤ ਠੀਕ ਸੀ। ਹੁਣ ਹਾਂ, ਹੁਣ ਵਾਲਾ ਵੇਖ ਕੇ ਤਾਂ ਨਾ ਦਿਨ ਰਾਤ ਦਾ ਫਰਕ ਆ।
ਹੁਣ ਨਾਲੋਂ ਬਹੁਤ ਚੰਗਾ ਸਮਾਂ ਸੀ। ਆਪਾਂ ਤਾਂ ਚਲੋ ਸੁਣਦੇ ਹਾਂ। ਠੀਕ ਹੈ ਜੀ।
ਅਤੇ ਬਾਕੀ ਜੁੱਸੇ, ਤਕੜਪਣੇ, ਖੁਰਾਕਾਂ ਬਸ ਸਾਰੀਆਂ ਦੱਸ ਹੀ ਨਹੀਂ ਸਕਦੇ, ਇੰਨੀਆਂ ਸੈੱਟ ਸੀ।
ਹੁਣ ਤਾਂ ਉਹ ਸਿਹਤਾਂ ਹੀ ਨਹੀਂ ਨੇ। ਉਹੀ ਗੱਲ ਕਰੀ ਜਾਂਦੇ ਸੀਗੇ, ਤਾਈ ਦੱਸ ਰਹੇ ਸੀਗੇ, ਕੌਲੀ ਕੌਲੀ ਅਸੀਂ ਘਿਓ ਦੀ ਪੀ ਜਾਂਦੇ ਸੀਗੇ।
ਹੂੰ।
ਮੈਂ ਕਿਹਾ ਹੁਣ ਤਾਂ ਕਿਸੇ ਦੀ ਪਚਣੀ ਨਹੀਂ ਜੇ ਕੋਈ ਪੀ ਲੇ।
ਹੋਰ ਘਿਓ ਤਾਂ ਰਲਾ ਕੇ ਵੀ ਖਾਂਦੇ ਪੀਂਦੇ ਵੀ ਸਭ, ਬਸ ਤੈਨੂੰ ਪਤਾ ਉਹ ਟਾਈਮ ਉਹੀ ਸੀ, ਅੱਜ ਵਾਲਾ ਟਾਈਮ ਅੱਜ ਦਾ ਬਹੁਤ। ਬਸ ਇਹ ਦੇਖ ਕੇ ਸਮਾਂ ਸਾਡਾ ਪਿਛਲੇ ਬੰਦਿਆਂ ਦਾ ਉਹ ਹੋ ਜਾਂਦਾ ਵੀ ਇਹ ਕੀ ਹੋ ਰਿਹਾ।
ਵੀ ਹੁਣ ਤੁਸੀਂ ਮੰਨ ਕੇ ਦੇਖ ਕੇ ਤੁਹਾਨੂੰ ਲੱਗਦਾ ਵੀ ਪਹਿਲਾਂ ਵਾਲਾ ਸਮਾਂ ਬਹੁਤ ਚੰਗਾ ਸੀਗਾ।
ਚੰਗੇ ਦੱਸੀ ਜਾਂਦੇ ਨੇ ਵੀ ਆਹ ਨੰਗੇ ਕੱਪੜੇ ਪਾਉਣੇ, ਐਂ ਕਰਨੇ, ਉਹ ਕਰਨੇ, ਆਪਾਂ ਨੂੰ ਦੇਖੋ ਜੱਚਦੇ ਨਹੀਂ। ਅਤੇ ਜਿਹੜੇ ਬੱਚੇ ਹੁਣ ਬਾਹਰ ਜਾਈ ਜਾਂਦੇ ਨੇ, ਉਹ ਸਾਰੇ ਮਾਂ ਪਿਓ ਉਦਾਸ ਨੇ, ਉਹ ਪਤਾ ਨਹੀਂ ਨਾ ਉੱਥੋਂ ਹੁਣ ਤਾਂ ਸਿੱਧਾ ਦਿਖਾਉਣ ਲੱਗ ਗਏ ਨਾ ਉੱਧਰੋਂ ਵੀ ਇੱਥੇ ਆਏ ਖਿਆਈ ਆ, ਇੱਥੇ ਆਏ ਖਿਆਈ ਆ, ਇੱਥੇ ਆਹ ਖਿਆਈ ਆਏ ਨਾ, ਅਤੇ ਫਿਰ ਵੀ ਉੱਧਰ ਨੂੰ ਤਿਆਰ।
ਸਹੀ ਹੈ, ਫਿਰ ਵੀ ਉੱਧਰ ਜਾ ਰਹੇ ਨੇ। ਉਹ ਜਿਹੜਾ ਆਪਣਾ ਨੌਜਵਾਨ ਵਰਗ ਸੀ, ਉਹ ਫੋਰਨ ਕਲਚਰ ਅਡੋਪਟ ਕਰ ਲਿਆ ਉਹਨਾਂ ਨੇ। ਉਹਨਾਂ ਦੀਆਂ ਸ਼ਾਇਦ ਮੈਨੂੰ ਲੱਗਦਾ ਵੀ ਮਾੜੀਆਂ ਗੱਲਾਂ ਅਡੋਪਟ ਕਰ ਗਏ, ਚੰਗੀਆਂ ਸ਼ਾਇਦ ਚਲੋ ਉਹਨਾਂ ਦੇ ਚੰਗੇ ਰੂਲ ਰੈਗੂਲੇਸ਼ਨ ਵੀ ਸੀ ਜਿਹੜੇ ਉਹਨਾਂ ਨੇ ਆਪਦੇ ਦੇਸ਼ 'ਚ ਸਾਫ਼ ਸੁਥਰੇ ਰੱਖ ਰੱਖੇ ਨੇ, ਉਹ ਆਪਾਂ ਨਹੀਂ ਅਪਣਾਏ। ਪਤਾ ਨਹੀਂ ਆਜ਼ਾਦੀ ਨੂੰ ਦੇਖ ਕੇ ਆਪਣੇ ਬੱਚੇ ਉੱਥੇ ਜ਼ਿਆਦਾ ਜਾ ਰਹੇ ਨੇ, ਇਹ ਗੱਲ ਹੋ ਸਕਦੀ ਹੈ।
ਨਾ ਇਹ ਇੱਕ ਆਜ਼ਾਦ ਅਸੀਂ ਨਾ ਭਗਤ ਸਿੰਘ ਬਾਰੇ ਤੁਹਾਨੂੰ ਗੱਲ ਦੱਸੀਏ, ਉਹਨਾਂ ਜਿਹੜੀ ਆਜ਼ਾਦੀ ਨਾ ਉਹ ਤਾਂ ਆਪਣੇ ਆਈ ਨਹੀਂ, ਅਤੇ ਇਹ ਤਾਂ ਆਪਣੀ ਬਰਬਾਦੀ ਕਹਿਣਾ ਹੁਣ ਮੈਂ ਤੈਨੂੰ ਆਜ਼ਾਦੀ।
ਹਾਂ, ਉਹ ਤਾਂ ਨਹੀਂ ਆਈ। ਨਹੀਂ, ਉਹ ਆਜ਼ਾਦੀ ਦੀ ਮੈਂ ਗੱਲ ਕਰ ਰਿਹਾ ਵੀ ਇੱਥੇ ਮਾਂ ਪਿਓ ਦੀ ਰੋਕ ਟੋਕ ਹੈ, ਉੱਥੇ ਜਾ ਕੇ ਬੱਚਿਆਂ ਨੂੰ ਰੋਕ ਟੋਕ ਨਹੀਂ ਹੈਗੀ, ਵੀ ਉਹ ਆਪਦੀ ਆਜ਼ਾਦੀ ਕਰਕੇ ਜਾ ਰਹੇ।
ਹਾਂ, ਰੋਕ ਟੋਕ ਨਹੀਂ, ਬਸ ਆਪਦੀ ਹੈ
ਆਪਣਾ ਦੇਸ਼ ਤਾਂ ਚਲੋ ਆਜ਼ਾਦ ਮੈਂ ਕਹਿੰਦਾ ਹੋਇਆ ਹੀ ਨਹੀਂਗਾ, ਉਸ ਤੋਂ ਵੀ ਜ਼ਿਆਦਾ ਗੁਲਾਮ ਹੋ ਗਿਆ।
ਗੁਲਾਮ ਹੋ
ਇਹ ਕਰਕੇ ਤਾਂ ਸ਼ਾਇਦ ਮੈਂ ਕਹਿੰਦਾ ਗੋਰੇ ਇੱਥੋਂ ਨਾ ਹੀ ਜਾਂਦੇ
ਨਾ।
ਵਧੀਆ ਸੀ,
ਤਾਂ ਆਪਣਾ ਦੇਸ਼ ਚੰਗਾ
ਹਰੇਕ ਆਹੀ ਗੱਲ ਕਹਿੰਦਾ
ਵਧੀਆ ਸੀ।
ਹੁੰਦਾ।
ਵੀ ਉਹ ਸਿਆਣੇ ਬੰਦੇ ਸੀ, ਸਿਆਣੀਆਂ ਗੱਲਾਂ, ਸਿਆਣੇ ਉਹਨਾਂ ਦੇ ਜੋ
ਹਾਂਜੀ
ਉਹਨਾਂ ਦੇ ਨਹਿਰਾਂ ਖਾਲ ਬਣਾਏ ਹੋਏ ਆ ਜੀ, ਚੱਲਦੀ ਹੈ।
ਪ੍ਰੋਜੈਕਟ ਬਹੁਤ ਸਿਆਣੇ ਤੋਂ ਸਿਆਣੇ, ਵਧੀਆ ਤੋਂ ਵਧੀਆ ਕੰਮ ਸੀ ਉਹਨਾਂ ਦੇ।
ਹੂੰ।
ਹਾਂਜੀ, ਆਪਣੇ ਤਾਂ ਹੁਣ ਜ਼ਿਆਦਾ ਇੱਥੇ ਕਰਪਸ਼ਨ ਜ਼ਿਆਦਾ ਹੋ ਗਈ।
ਪਰ ਉਹ ਜਾਣਦਾ ਐਂ ਹੋ ਗਿਆ ਨਾ, ਮੈਂ ਵੀ ਕਈ ਵਾਰ ਵੇਖਦਾ ਹੁੰਦਾ ਵੀ ਆਪਾਂ ਨੂੰ ਗੁਲਾਮੀ ਦਾ ਨਹੀਂ ਪਤਾ ਵੀ ਗੁਲਾਮੀ 'ਚ ਕੀ ਔਖਿਆਈ ਸੀ। ਉਹ ਔਖਿਆਈ ਕਰਕੇ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਫਾਂਸੀਆਂ ਚੜ੍ਹੇ, ਹਿੱਕਾਂ 'ਚ ਗੋਲੀਆਂ ਖਾਧੀਆਂ ਕਰਤਾਰ ਸਰਾਭੇ ਨੇ, ਭਗਤ ਸਿੰਘ ਨੇ।
ਸਹੀ ਗੱਲ। ਹਾਂਜੀ
ਉਹ ਉਹਨਾਂ ਨੂੰ ਪਤਾ ਸੀ ਉਸ ਗੱਲ ਦਾ।
ਹਾਂਜੀ,
ਆਪਾਂ ਨੇ ਉਹ ਗੁਲਾਮੀ ਨਹੀਂ ਵੇਖੀ, ਆਪਾਂ ਆਜ਼ਾਦੀ ਇਹ ਉਹਨਾਂ ਗੁਲਾਮੀ ਕਰਕੇ ਉਹ ਮਤਲਬ ਉਹਨਾਂ ਨੂੰ ਕੱਢਣਾ ਪਿਆ।
ਠੀਕ ਹੈ ਜੀ।
ਮੈਂ ਤਾਂ ਇੱਕ ਮਾੜੀ ਜਿਹੀ ਗੱਲ ਸੁਣੀ ਆ, ਕਹਿੰਦੇ ਵੀ ਆਪਣੇ ਸਿਪਾਹੀ ਦੀ 65 ਰੁਪਏ ਤਨਖਾਹ, ਉਹਨਾਂ ਦੀ 250-300 ਹੁੰਦੀ। ਆਹ ਗੱਲ ਐਂ ਕੰਮ ਬਣੂਗਾ।
ਇਹ ਬਈ ਇਹ ਚੱਕਰ ਜੀ, ਚਲੋ ਠੀਕ ਆ, ਆਪਣੇ ਲੋਕ ਅਣਖੀ ਸੀਗੇ ਵੀ ਸਟੈਂਡ ਲੈ ਗਏ ਵੀ ਆਪਾਂ ਗੁਲਾਮੀ ਨਹੀਂ ਝੱਲਦੇ, ਪਰ ਅਸਲ 'ਚ ਆਪਣੇ ਲੋਕਾਂ ਨੂੰ ਨਹੀਂ ਪਤਾ ਨਹੀਂ ਸੀ ਇਸ ਤੋਂ ਬਾਅਦ ਆਪਾਂ ਬਹੁਤ ਬੁਰੀ ਤਰ੍ਹਾਂ ਗੁਲਾਮ ਹੋ ਜਾਂਗੇ।
ਹੁਣ ਵੀ ਗੁਲਾਮ ਹੀ ਆ।
ਹੈ ਤਾਂ ਗੁਲਾਮ ਆ, ਉਸ ਤੋਂ ਵੀ ਬੁਰੇ ਗੁਲਾਮ ਹੋ ਗਏ ਆਪਾਂ।
ਅੰਗਰੇਜ਼ਾਂ ਦੇ ਗੁਲਾਮ, ਉਦੋਂ ਗੋਰੇ।
ਉਦੋਂ ਗੋਰਿਆਂ ਦੇ ਗੁਲਾਮ ਸੀਗੇ।
ਹੁਣ ਆਪਣੇ ਆਪ ਦੇ ਆਪਾਂ ਨੂੰ ਬਹੁਤ ਉਹ ਕਰੀ ਜਾਂਦੇ ਨੇ।
ਹੁਣ ਆਪਾਂ ਦੇਖੋ ਤਾਂ ਆਪਣਾ ਬੱਚਾ 25-25 ਲੱਖ ਰੁਪਈਆ ਲਾ ਕੇ ਆਪਾਂ ਉਹਨਾਂ ਕੋਲੇ ਜਾ ਰਹੇ ਹਾਂ। ਨਾਲੇ ਇੱਥੋਂ ਇੱਕ ਇੱਕ ਹਰ ਇੱਕ ਦੇ ਧੀ ਪੁੱਤ ਇੱਕ ਇੱਕ ਹੈ, ਇੱਥੋਂ ਉਹਨਾਂ ਨੂੰ ਭੇਜ ਰਹੇ ਹਾਂ ਤੇ ਪਿੱਛੇ ਉਹਨਾਂ ਨੇ ਪਤਾ ਨਹੀਂ ਮੁੜਨਾ ਜਾਂ ਨਹੀਂ ਮੁੜਨਾ। ਇੱਥੇ ਜਾਇਦਾਦਾਂ ਉਹਨਾਂ ਦੀਆਂ ਕਿਹਨਾਂ ਨੇ ਸਾਂਭਣੀਆਂ ਨੇ, ਜਾਂ ਉਹਨਾਂ ਦੇ ਪਿਓ ਜੋ ਬਜ਼ੁਰਗ ਨੇ, ਦਾਦੇ, ਚਾਚੇ, ਤਾਏ, ਉਹਨਾਂ ਦੇ ਲਾਸਟ ਟਾਈਮ ਤੇ ਵੀ ਉਹਨਾਂ ਨੇ ਪਹੁੰਚਣਾ ਕਿ ਨਹੀਂ ਪਹੁੰਚਣਾ, ਉਹ ਵੀ ਭਰੋਸਾ ਨਹੀਂ ਹੈਗਾ।
ਅੱਜ ਵੀ ਵੇਚ ਕੇ ਜਾ ਰਹੇ ਨੇ ਪੈਸੇ ਨਗਦ 25 ਲੱਖ 30, ਕੋਈ ਕੋਈ ਨਹੀਂ ਇਕੱਲੇ ਹੀ ਵੇਚਦਾ ਗਾ ਫਿਰ ਜਾਣ ਬਾਅਦ।
ਹਾਂਜੀ, ਉਹ ਤਾਂ ਜ਼ਿਆਦਾਤਰ ਜਿਹੜਾ ਵੇਚ ਕੇ ਮਤਲਬ ਗਿਆ, ਮੈਨੂੰ ਨਹੀਂ ਲੱਗਦਾ ਵੀ ਦੁਬਾਰਾ ਇਹ ਜਾਇਦਾਦਾਂ ਉਹ ਬਣਾ ਲੂਗਾ।
ਨਾ।
ਨਹੀਂ ਬਣਨੀਆਂ ਜਾਇਦਾਦਾਂ। ਇਹਨਾਂ ਦਾ ਮੁੱਲ ਹੀ ਇੰਨਾ ਹੋ ਜਾਣਾ। ਜਿਹੜੀ ਆਪਣੀ ਪੰਜਾਬ ਦੀ ਧਰਤੀ ਹੈ, ਇਹੋ ਜਿਹੀ ਉਪਜਾਊ ਧਰਤੀ ਜਿੱਦਾਂ ਕਿ ਮੈਂ ਸੁਣਦਾ, ਇਹੋ ਜਿਹੀ ਨਹੀਂ ਕਿਤੇ ਵੀ ਹੈਗੀ।
ਆਪਣੇ ਕੌਣ ਛੱਡਦੇ ਨੇ?
ਤਾਂ ਸਰਕਾਰ ਜਦੋਂ ਆਪਣੇ ਇੱਥੇ ਅਗਲੀ ਪੀੜ੍ਹੀ ਨਾ ਰਹੀ ਤਾਂ ਫਿਰ ਉਹਨਾਂ ਨੇ ਖੋਹਣੀਆਂ ਹੀ ਖੋਹਣੀਆਂ। ਫਿਰ ਇਹਨੂੰ ਕੌਣ ਵਾਹੂ ਬੀਜੂਗਾ?
ਹੁਣੀ ਖੋਹਣ ਦੀਆਂ ਤਿਆਰੀਆਂ ਤਾਂ ਕਿੱਡੇ ਸੰਘਰਸ਼ ਚੱਲੀ ਜਾਂਦੇ ਨੇ।
ਹਾਂ, ਤਿਆਰੀਆਂ ਤਾਂ ਚੱਲੀ ਜਾਂਦੀਆਂ ਨੇ। ਤੇ ਜਦੋਂ ਅਗਲੀ ਜਨਰੇਸ਼ਨ ਇੱਥੇ ਰਹੀ ਨਾ ਤੇ ਫਿਰ ਇਹਨੂੰ ਕੌਣ ਵਾਹੂ ਬੀਜੂ?
ਬਾਕੀ ਹੁਣ ਨਸ਼ਾ ਬਹੁਤ ਹੋ ਗਿਆ ਆਪਣੇ ਪੰਜਾਬ 'ਚ।
ਨਸ਼ਾ ਬੜਾ ਹੋਇਆ।
ਨਸ਼ਾ ਤਾਂ ਚਲੋ ਸਾਰੇ ਕਿਤੇ ਹੋ ਗਿਆ, ਉਧਰ ਵੀ ਸੁਣਦੇ ਆ, ਉਧਰ ਵੀ ਸੁਣਦੇ ਆ, ਇਸ ਤੋਂ ਵੀ ਵੱਧ ਨਸ਼ਾ ਹੈ।
ਉਧਰ ਕੰਜਰਖਾਨੇ ਉਦੋਂ ਵੱਧ ਨੇ ਉੱਥੇ।
ਹਾਂ।
ਨਸ਼ਾ ਤੇ ਆਹ ਇਨਸਾਨ ਦੂਜਾ ਉੱਥੇ ਵੱਧ ਨੇ।
ਉਦੋਂ ਠੀਕ ਆ, ਉਧਰ ਮਿੱਠੀਆਂ ਜੇਲ੍ਹਾਂ, ਕੰਮ ਤੇ ਗਏ, ਘਰ ਲੈ ਲਿਆ, ਗੱਡੀਆਂ ਲੈ ਲਈਆਂ, ਉਹਦੀਆਂ ਕਿਸ਼ਤਾਂ ਭਰਨ ਦੇ ਚੱਕਰ 'ਚ ਬੰਦਾ ਕੰਮ ਕਰੀ ਜਾਂਦਾ, ਆਈ ਜਾਂਦਾ, ਸਾਰੀ ਜ਼ਿੰਦਗੀ ਇੱਦਾਂ ਲੰਘ ਜਾਂਦੀ ਹੈ।
ਨਸ਼ਾ ਤਾਂ ਥੋੜ੍ਹਾ ਜਿਹਾ ਐਂ ਵੀ ਹੁਣ ਤੂੰ ਆਪਣੇ ਆਪ ਬੈਠਾ ਭਾਣਜਾ ਮੇਰਾ, ਸਾਡੇ ਹੁਣ ਮੇਰੇ ਬਾਪ ਤੋਂ ਲੈ ਕੇ ਚਾਰ ਪੀੜ੍ਹੀਆਂ ਸੀ, ਮੇਰਾ ਪੋਤਾ ਤੇ ਮੇਰਾ ਲੜਕਾ ਚਾਹ ਵੀ ਨਹੀਂ ਪੀਂਦੇ। ਹੋਰ ਦੱਸ।
ਠੀਕ।
ਨਸ਼ਾ ਨਹੀਂ ਹੈਗਾ ਪਰਿਵਾਰ 'ਚ।
ਵੈਸ਼ਨੂੰ ਹੀ ਵਿਆਹ ਕਰੇ ਨੇ, ਵੈਸ਼ਨੂੰ ਪ੍ਰੋਗਰਾਮ ਤੇ ਹੁਣ ਮੈਂ ਤੈਨੂੰ
ਭਾਵੇਂ ਕੋਈ ਸਾਡੇ ਵਰਗਾ ਰੁੱਸ ਕੇ ਵਗ ਗਿਆ ਵਿਆਹ ਚ ਵਗ
ਸਾਲ ਹੋ ਗਏ।
ਹਾਂਜੀ।
ਪਰ ਮੈਂ ਹੁਣ ਵੀ ਨਾ 10 ਕਿਲੋਮੀਟਰ ਸਾਈਕਲ ਚਲਾਉਣਾ ਤੇ ਹੱਥ ਨੇ ਚਾਰ।
ਅਸੀਂ ਵੀ ਜਾਂਦੇ ਤਾਂ।
ਠੀਕ ਹੈ।
ਤੇ 7-8 ਘੰਟੇ ਪਾਠ ਕਰੀ ਜਾਂਦਾ ਬੈਠਾ।
ਫੇਰ ਹੀ ਤੁਹਾਡੀ ਸਿਹਤ ਅੱਜ ਦੇ ਟਾਈਮ 'ਚ ਇੰਨੀ ਵਧੀਆ ਸਿਹਤ ਪਈ ਹੈ।
4 ਸਾਲ ਵੱਡਾ ਮੈਂ ਤਿੰਨ।
ਕਿੰਨੀ ਉਮਰ ਹੋ ਗਈ ਹੋਊਗੀ ਤੁਹਾਡੀ?
ਮੇਰੀ ਆਪਣਾ 68ਵਾਂ ਸਾਲ।
68, ਮੈਂ ਤਾਂ 3 ਸਾਲ ਘੱਟ ਕਰਦੇ ਬਸ।
ਠੀਕ ਹੈ।
ਠੀਕ ਹੈ, ਠੀਕ ਹੈ। ਮਤਲਬ ਅੱਜ ਤੁਸੀਂ ਜੇ ਨਾਲ ਸਾਈਕਲ ਚਲਾਉਣੇ, ਮਤਲਬ ਕੋਈ ਕਸਰਤ ਕਰਦੇ ਹੋ ਤਾਂ ਥੋੜੀ ਤੰਦਰੁਸਤ ਪਏ ਹੋ।
ਨਹੀਂ, ਮੈਂ ਤਾਂ ਮਾੜਾ ਜਿਹਾ ਵੇਖ ਕੇ ਉਹਦੀ ਸ਼ੁਰੂ ਕਰ ਲੈਣਾ। ਮੈਨੂੰ ਹੁਣ ਇੱਕ ਦਿਨ ਮੋਬਾਈਲ 'ਚ ਕਹਿੰਦੇ ਵੀ ਪੈਰਾਂ ਭਾਰ ਬੈਠਣਾ ਹਟ ਕੇ ਤੁਸੀਂ ਐਂ ਆਹ ਪੇਟ ਦਾ ਐਂ ਆਊਗਾ।
ਠੀਕ
ਮੈਂ ਉੱਧਰ ਤੜਕੇ ਆਥਣੇ ਅੱਧਾ ਘੰਟਾ ਪੈਰਾਂ ਭਾਰ ਬੈਠਣ ਲੱਗਣਾ, ਮੇਰਾ ਗੋਡਾ ਦੁਖਦਾ।
ਠੀਕ ਹੈ ਜੀ।
ਮੈਂ ਪੈਰਾਂ ਭਾਰ ਬੈਠ
ਹੁਣ ਤਾਂ ਮੈਨੂੰ ਲੱਗਦਾ ਪੈਰਾਂ ਭਾਰ ਬੈਠੇ ਨਹੀਂ ਹੁੰਦਾ, ਬੜਾ ਔਖਾ।
ਨਹੀਂ, ਮੈਂ ਤਾਂ ਇੱਥੇ ਇਹਨਾਂ ਨੂੰ ਪਤਾ ਹੀ ਆ ਪ੍ਰੈਕਟਿਸ ਉਦੋਂ ਪਹਿਲਾਂ ਮੈਂ ਰੇਸ ਲਾਉਂਦਾ ਰਿਹਾ 4 ਕਿਲੋਮੀਟਰ ਦੀ।
ਪੈਰਾਂ ਭਾਰ ਤਾਂ ਜੀ ਹੁਣ ਕੋਈ ਲੈਟਰਿੰਗ ਨਹੀਂ ਜਾਂਦਾ।
ਇਹਦੇ ਉਹ ਸਟੰਟ ਪੈ ਗਏ ਫਿਰ, ਸਟੰਟ ਘਿਓ ਦੇਸੀ ਸਟੰਟ ਪੈ ਗਿਆ ਤਾਂ
ਅਸਲ ਬਿਮਾਰੀਆਂ ਉਸਦੇ ਕਾਰਨ ਜ਼ਿਆਦਾ ਵਧ ਗਈਆਂ। ਜਿਹੜੀ ਇੰਗਲਿਸ਼ ਸੀਟਾਂ ਆਪਣੀਆਂ ਟਾਇਲਟ ਦੇ ਵਿੱਚ ਲੱਗ ਗਈਆਂ।
ਖੁਰਾਕ ਭੋਰਾ ਨਹੀਂ, ਦੁੱਧ ਘਿਓ ਬੰਦ ਕਰਿਆ ਹੋਇਆ।
ਤੇ ਪਰ ਹਲੇ ਵੀ ਆਇਆ ਵੀ ਤੁਹਾਡੇ ਉੱਤੋਂ ਹੀ ਛਾਲ ਮਾਰੀ।
ਪੁਰਾਣੀ ਖੁਰਾਕ ਖਾਧੀ ਹੋਈ ਹੈ।
ਹਾਂ, ਨਾ ਉਹ ਸਰੀਰ ਹੀ ਉੜਦਾ ਗਿਆ ਗੇਮ ਨੂੰ ਤੇ ਆ ਮੈਂ ਨਹੀਂ ਦੇਖ ਕੇ ਚਾਅ ਚੜ ਗਿਆ ਨੈਟ ਦੇਖ ਕੇ।
ਸਹੀ ਗੱਲ ਹੈ।
ਠੀਕ ਹੈ ਜੀ।
ਵੀ ਨੈਟ ਲੱਗਿਆ ਪਿਆ ਚਿੜੀ ਬੱਲੇ ਦਾ।
ਨਾ ਵਧੀਆ ਲੱਗਿਆ, ਮੈਂ ਇਹੀ ਗੱਲ ਕਰ ਰਹੀ ਸੀ ਨਾ ਵੀ ਜੱਸ ਨੇ ਖਾਣ ਵਾਸਤੇ ਸਬਜ਼ੀਆਂ ਆਪਦੀਆਂ ਘਰ ਦੀਆਂ ਵਧੀਆ ਉਗਾ ਰੱਖੀਆਂ, ਨੈੱਟ ਲਾ ਰੱਖਿਆ ਵੀ ਖੇਡਦੇ ਨੇ। ਚਲੋ ਅੱਗੇ ਛੋਟੇ ਬੱਚੇ ਆ, ਉਹਨਾਂ ਨੂੰ ਵੀ ਦੇਖ ਕੇ ਉਹਨਾਂ ਦਾ ਵੀ ਖੇਡਣ ਨੂੰ ਜੀ ਕਰੂਗਾ, ਮੋਬਾਈਲ ਤੋਂ ਖਹਿੜਾ ਛੁੱਟੂਗਾ। ਤੇ ਜਦੋਂ ਆਪਾਂ ਇਹਨਾਂ ਨੂੰ ਕੋਈ ਗਰਾਊਂਡ ਨਾ ਦਿੱਤਾ ਛੋਟੇ ਬੱਚਿਆਂ ਨੂੰ ਖੇਡਣ ਲਈ, ਤਾਂ ਫਿਰ ਉਹ ਮੋਬਾਈਲ 'ਚ ਹੀ ਗੇਮਾਂ ਖੇਡਣਗੇ।
ਪੋਤਾ ਵੀ ਪਿੱਪਲੀਆਂ ਵਾਲੀਬਾਲ ਆਪਣਾ ਪਿੰਡ ਤਾਂ ਹੈ ਨਹੀਂ, ਉਹ ਖੇਡ ਕੇ ਆਉਂਦਾ ਹੁਣ ਵੀ ਵਾਲੀਬਾਲ।
ਸਾਰ
ਅੱਛਾ ਜੀ।
ਤੇ ਉੱਥੇ ਖੇਡਣ ਜਾਂਦਾ।
ਨਹੀਂ, ਖੇਡਣਾ ਬਹੁਤ ਜ਼ਰੂਰੀ ਹੈ, ਚੰਗੀ ਗੱਲ ਹੈ ਜੀ, ਫੇਰ ਹੀ ਆਪਣੀਆਂ ਸਿਹਤਾਂ ਬਚਣਗੀਆਂ।
ਇਹ ਬਸ ਗੋਡੇ ਦਰਦ ਆ, ਢੂਹੀ 'ਚ ਤਾਂ ਹੁਣ ਹੈਗਾ ਮਾੜਾ ਜਿਹਾ, ਇਹਨੂੰ ਮੈਂ ਵਿੱਚ ਹੀ ਦੱਬੀ ਥੋੜਾ ਪ੍ਰੈਕਟਿਸ ਨਾਲ ਹਟਾਉਣਾ, ਦਵਾਈ ਨਹੀਂ ਲੈਣੀ ਕੋਈ।
ਠੀਕ ਹੈ।
ਪ੍ਰੈਕਟਿਸ ਨਾਲ ਵੀ ਚੱਲ ਜਾਊ ਨਾ ਚੱਲੋ।
ਠੀਕ ਹੈ ਜੀ।
ਗੱਲ ਪਤਾ ਕੀ ਹੈ ਜੀ, ਹੁਣ ਨਾ ਆਪਣੇ ਪਰਿਵਾਰ ਮੰਨ ਲਾ ਅਲੱਗ-ਅਲੱਗ ਹੋ ਗਏ, ਗੁੱਸੇ ਮਸਾਲੇ ਵੱਧ ਗਏ, ਲੋਕ ਇਕੱਠੇ ਹੋ ਕੇ ਬਹਿੰਦੇ ਨਹੀਂ, ਖੇਡਦੇ ਨਹੀਂ।
ਉਹ
ਜੇ ਇਕੱਠੇ ਹੋ ਕੇ ਬੈਠਣਾ ਉਹਨੇ ਗੱਲਾਂ ਹੀ ਹੋਰ ਨਾ। ਉਹ ਆ ਦੱਸਿਆ ਤਾਂ ਹੈਗਾ ਵੀ ਬਸ ਬਾਗ ਚ ਛੁਰੀ।
ਉਹ ਜੱਸ, ਪਤਾ ਕੀ ਗੱਲ ਹੈ, ਇਹਦਾ ਆਪਣੇ ਖਾਣੇ ਪੀਣੇ ਨਾ
ਵਿਚਾਰ ਨਹੀਂ ਮਿਲਦੇ। ਬਾਹਰੋਂ ਬਾਹਰੋਂ ਮਿਲਾਉਣੇ।
ਉਤੋਂ ਵਿਖਾਵਾ।
ਹਾਂ।
ਖਾਣੇ ਪੀਣੇ ਸਪਰੇਆਂ ਵਾਲੇ ਹੋ ਗਏ ਨਾ, ਆਪਣੀ ਸਹਿਣ ਸ਼ਕਤੀ ਘਟ ਗਈ। ਆਪਾਂ ਕਿਸੇ ਦੀ ਗੱਲ ਸਹਿਣ ਨਹੀਂ ਕਰ ਸਕਦੇ ਸੀਗੇ। ਅੱਗੇ ਕੋਈ ਪਿਓ ਦੇ ਜਵਾਕ ਨੂੰ ਮਾਰਦਾ, ਕੋਈ ਕੋਈ ਗੁੱਸਾ ਨਹੀਂ ਕਰਦਾ ਸੀਗਾ। ਹੁਣ ਤਾਂ ਅੱਗੋਂ ਬੱਚਾ ਸਹਿਣ ਹੀ ਨਹੀਂ ਕਰਦਾ। ਤੇ ਸਹਿਣ ਨਹੀਂ ਕਰਦਾ ਜਦੋਂ ਆਪਾਂ ਇਕੱਠੇ ਬਹਿੰਦੇ ਨਹੀਂਗੇ। ਜੇ ਘਰ 'ਚ ਤਿੰਨ ਜੀ ਹੈ ਤਾਂ ਤਿੰਨ ਕਮਰੇ ਨੇ, ਆਪਦੇ ਆਪਦੇ ਕਮਰੇ 'ਚ ਉਹਨਾਂ ਨੇ ਫੋਨ ਲੈ ਕੇ ਬੈਠ ਜਾਣਾ।
ਹਾਂ।
ਹਾਂ, ਜੇ ਉਹਨਾਂ ਨੇ ਆਪਸ 'ਚ ਕੋਈ ਗੱਲਬਾਤ ਹੀ ਨਾ ਸਾਂਝੀ ਕਰੀ, ਫਿਰ ਉਹਨਾਂ ਨੂੰ ਕੀ ਪਤਾ ਲੱਗਣਾ ਕੀ ਪੁਰਾਣਾ ਸੱਭਿਆਚਾਰ ਕੀ ਸੀਗਾ, ਵੀ ਕਿਉਂ ਉਦੋਂ ਲੋਕ ਖੁਸ਼ ਸੀ। ਚਲੋ ਠੀਕ ਹੈ, ਉਦੋਂ ਜਿੰਨਾ ਅੱਜ ਪੈਸਾ ਹੋ ਗਿਆ ਉਦੋਂ ਇੰਨਾ ਪੈਸਾ ਨਹੀਂ ਸੀ, ਇੰਨੀਆਂ ਸਹੂਲਤਾਂ ਨਹੀਂ ਹੈਗੀਆਂ ਸੀ, ਤਾਂ ਲੋਕ ਪਹਿਲਾਂ ਬਹੁਤ ਖੁਸ਼ ਸੀਗੇ।
ਪਹਿਲਾਂ ਤਾਂ ਬਾਈ
ਅੱਜ ਆਪਣੇ ਕੋਲੇ ਸਾਰੀਆਂ ਸਹੂਲਤਾਂ ਹੋ ਗਈਆਂ।
ਹਾਂ, ਇੱਕ ਸੁਭਾਅ ਤਾਂ ਸੁਭਾਅ ਚ ਪੈਂਦੇ।
ਹਾਂਜੀ ਹਾਂ।
ਸੌਂਦੇ ਵੀ ਇਕੱਠੇ।
ਹਾਂਜੀ ਹਾਂ।
ਰੋਟੀ ਬਾਈ ਰੋਟੀ ਵੀ ਇਕੱਠੇ ਬੈਠ
ਠੀਕ ਆ, ਸੁਭਾਅ ਚ ਪਏ ਹੁੰਦੇ, ਗੱਪ ਮਾਰੀ ਜਾਂਦੇ।
ਰਾਤ ਨੂੰ ਸਾਰੇ ਦੁੱਖ ਸੁੱਖ ਕਰਕੇ ਫੇਰ ਪੈਂਦੇ ਆ।
ਫੇਰ ਪੈਂਦੇ, ਫਿਰ ਉੱਥੋਂ ਆ ਗੱਲ ਚੱਲ ਪੈਂਦੀ, ਤੇਰੀ ਭਈ ਕੁੜੀ ਵਿਆਹੁਣ ਵਾਲੀ ਆ, ਤੇਰਾ ਭਾਈ ਮੁੰਡਾ ਵਿਆਹੁਣ ਵਾਲਾ, ਉਹ ਤੂੰ ਉੱਥੇ ਕਰਦੇ, ਤੂੰ ਉੱਥੇ ਕਰਦੇ।
ਇਕੱਠੇ, ਹਾਂ, ਇਕੱਠੇ ਸੌਂਦੇ, ਸਾਰਾ ਕੁਝ ਸਹੀ ਗੱਲ ਹੁੰਦੀ।
ਬਾਕੀ ਮਾਂ ਪਿਓ ਨੂੰ ਵੀ ਪਤਾ ਲੱਗਦਾ ਰਹਿੰਦਾ ਸੀ ਨਾ ਜੀ ਜਵਾਕ ਬਾਰੇ।
4 ਦਿਨ ਤਾਂ ਅਸੀਂ ਜਦੋਂ ਨਾਨਕੇ ਜਾਂਦੇ ਇਹਨਾਂ ਕੋਲੇ, 4 ਦਿਨ ਤਾਂ ਮਾਮੂਲੀ ਗੱਲ ਸੀ, ਉਹ ਤਾਂ ਹਫ਼ਤੇ ਜਾਂਦਾ ਐਂ ਹੀ ਬਸ ਵੀ ਹੁਣ ਤੁਰ ਪਏ, ਤਿਆਰ ਹੋ ਗਏ, ਚੱਲ ਛੱਡ ਪਰੇ ਖੇਤ ਜਾ ਕੇ, ਚੱਲ ਖੇਡ ਲਾ, ਚੱਲ ਐਂ ਕਰ ਲਾ, ਉਹ ਕਰ ਲਾ, ਹਨਾ।
ਇੱਕ ਦੋ ਦਿਨ ਤਾਂ ਹੀ ਵੱਧ ਲਾਇਆ।
ਐਂ ਹੀ ਵੱਧ ਲਾਇਆ।
ਜੀ ਵਾਹ।
ਅਸੀਂ ਕਿਹੜਾ ਬਲਦ ਲੈਣ ਵਗ ਗਏ, ਇਹਨਾਂ ਤੋਂ ਬਲਦ ਲੈਣਾ ਸੀ।
ਠੀਕ ਹੈ ਜੀ।
ਤੇ ਬਲਦ ਦਾ ਸੌਦਾ ਕਰ ਲਿਆ। ਇੱਕ ਬਲਦ ਬੜਾ ਤਕੜਾ ਸੀਗਾ। ਉਹ ਸਾਡਾ ਦੂਜਾ ਮਾਮਾ ਇਹਨਾਂ ਨੂੰ, ਮੇਰੇ ਨਾਨੇ ਨੂੰ ਕਹਿੰਦਾ ਵੀ ਇਹ ਨਾ ਵੇਚੀ ਤਾਂ ਬਲਦ, ਇਹ ਤਾਂ ਫਿਰ ਆਪਣਾ ਤਾਂ ਹਲ ਖੜ ਜੂ।
ਅੱਛਾ ਜੀ।
ਬਲਦ ਤਕੜਾ ਬਾਹਲਾ। ਉਹ 1700 ਰੁਪਏ 'ਚ ਦਿੰਦੇ ਸੀ ਮੈਨੂੰ, ਦੂਜਾ 1300 ਚ ਦਿੱਤਾ ਸੀ।
ਅੱਛਾ ਜੀ।
ਤੇ ਆਥਣ ਜਾਓ, ਕਹਿੰਦੇ ਨਹੀਂ ਜਾਂਦੀ। ਚਲੋ ਦੂਜੇ ਦਿਨ ਅਸੀਂ ਤਿਆਰ ਹੋ ਗਏ। ਤਿਆਰ ਹੁੰਦੇ ਹੁੰਦੇ 4 ਵਜੇ ਬਲਦ ਉੱਥੋਂ ਤੋਰਿਆ ਹੀਰੇ ਵਾਲੇ ਤੋਂ।
ਠੀਕ ਹੈ ਜੀ।
ਅੱਕਾਂ ਵਾਲੀ ਤੇ ਪਰਲੇ ਪਾਸੇ ਹੀਰੇ ਵਾਲਾ ਪਿੰਡ ਆ। ਤੋਰਿਆ ਦੋ, ਇਹਦੇ ਕੋਲ ਸਾਈਕਲ ਸੀਗਾ, ਬਲਦ ਇੱਕ ਦੇ ਸਾਈਕਲ ਤੇ ਚੜ੍ਹ ਕੇ ਮੈਂ ਬਲਦ ਡੋਰ ਤੇ ਲਾ ਲਿਆ ਸੀ, ਭੱਜੇ ਤੁਰੇ ਆਏ।
ਤੋਰ ਕੀ ਲਿਆਏ?
ਤੋਰ ਕੇ ਅਸੀਂ ਇੱਥੇ ਆ ਕੇ 6 ਵਜੇ ਨੂੰ ਘੁਰਕਣੀ
ਦਾਨੇ ਵਾਲੇ ਕੋਲ। ਹਾਂ,
ਅੱਛਾ ਜੀ।
ਘੁਰਕਣੀ ਜੀ ਦਾ ਜਿਹੜਾ ਦਾਨੇ ਵਾਲੇ ਨੂੰ ਸਿੱਧਾ ਰਾਹ ਜਾਂਦਾ, ਉਹ ਪਿੱਪਲ ਬੋਹੜ ਵਾਲਾ।
ਕੁਛ ਨਹੀਂ। ਹੂੰ ਹੂੰ।
ਠੀਕ ਹੈ ਜੀ।
ਉੱਥੋਂ ਇੱਧਰੋਂ ਰੰਗੀ ਸਮਿਆਰ ਸਾਡੇ ਨਾਲ ਸੀਰੀ ਹੁੰਦਾ।
ਠੀਕ ਹੈ ਜੀ।
ਉਹ ਮੇਰੇ ਬਾਪੂ ਨੇ ਭੇਜਿਆ ਵੀ ਜਾ ਕਰਨੈਲ ਨਹੀਂ ਆਉਂਦਾ, ਉਹ 3-4 ਦਿਨ ਹੋ ਗਏ, ਜਾਂ ਤਾਂ ਉਹ ਬਲਦ ਬੁਲਦ ਛਡਾ ਕੇ ਭੱਜ ਗਿਆ ਜਾਂ ਕਿਵੇਂ।
3-4 ਦਿਨ ਹੋ ਗਏ।
ਉਹ ਮੈਂ ਕਿਹਾ ਰੰਗੀ ਤਾਂ ਹੋ ਆਉਂਦਾ। ਉਧਰੋਂ ਘੁਰਕਣੀ ਦੇ ਬੰਦੇ ਪੌਂਡੀਆਂ ਬਹੁਤ ਜ਼ਿਆਦੇ, ਘੁਰਕਣੀ ਬਲਦ ਬਾਹਲੇ ਤਕੜੇ ਹੁੰਦੇ।
ਠੀਕ ਹੈ ਜੀ।
ਉਹਨਾਂ ਨੇ ਸਾਨੂੰ ਘੇਰ ਲਿਆ, ਕਹਿੰਦੇ ਬਲਦ ਕਿੱਥੋਂ ਲਿਆਏ? ਅਸੀਂ ਆਖਿਆ ਇੱਥੋਂ ਲਿਆਏ ਹੈਗੇ, ਐਂ ਕਰਕੇ ਆ। ਉਹ ਕਹਿੰਦੇ ਇਹਨਾਂ ਤੋਂ ਬਲਦ ਖੁੱਲ ਗਏ,
ਅੱਛਾ।
ਚਾਹੇ ਚੌੜ ਕਰਦੇ ਚਾਹੇ ਕਿਵੇਂ ਵੀ ਕਰਦੇ ਹਨਾ। ਮੈਂ ਕਿਹਾ ਨਾ ਨਾ ਨਾ, ਸਾਡੇ ਕਹਿੰਦੇ ਇੱਥੇ ਮੋਪਰ ਸਕੀਰੀਆਂ ਨਾ, ਮੈਂ ਤੇਜ਼ ਬਾਹਲਾ ਹੁੰਦਾ ਮੈਂ ਜੰਮਪਲ ਤੋਂ ਹੀ, ਤੇ ਮੈਂ ਫਲਾਣੇ ਦਾ ਮੁੰਡਾ ਨੰਬਰਦਾਰਾਂ ਦਾ, ਸਾਡੀ ਤਾਂ ਭੂਆ ਮਾਖੇ ਵਾਲੇ।
ਠੀਕ ਹੈ ਜੀ। ਹੂੰ।
ਉਹ ਕਹਿੰਦੇ ਚੱਲ ਠੀਕ ਹੈ। ਇਹਦੇ ਨੇ ਰੰਗੀ ਨਿਕਲੇ ਸਰਕਟੇ ਜਿਹੇ ਚੋਂ, ਤੇ ਇਹਦੇ ਦੋਵਾਂ ਨੇ ਰੰਗੀ ਨੂੰ ਫੜਾਤਾ ਬਲਦ, ਰੰਗੀ ਕਹਿੰਦਾ ਜਾਓ, ਤੇ ਅਸੀਂ ਤਾਂ ਚੜੇ ਸਾਈਕਲ ਤੇ ਤੇ ਘਰੇ ਆ ਗਏ।
ਠੀਕ ਹੈ ਜੀ।
7-8 ਘੰਟੇ ਦੀ ਮੈਂਸ ਲੈ ਜਾਂਦੇ, 4 ਦਿਨਾਂ ਦੀ ਸੂਈ ਇੱਕਾਂ ਵਾਲੀ ਭੰਮੀ, 8 ਦਿਨਾਂ ਦੀ ਸੂਈ ਮੈਂਸ।
ਅੱਛਾ ਜੀ।
ਹੁਣ ਕੋਈ ਖੇਤ ਨਹੀਂ ਤੁਰ ਕੇ ਜਾਂਦਾ, ਉਹ ਵੀ
4 ਵਜੇ, 4 ਵਜੇ ਸਾਡਾ ਨਾਨਾ ਸਾਨੂੰ ਉਠਾ ਲੈਂਦਾ।
ਹੁਣ ਤਾਂ ਬਾਈ ਯਾਰ, ਹੁਣ ਤਾਂ ਪਤਾ ਮਨਦੀਪ ਬਾਈ, ਹੁਣ ਤਾਂ ਜਿਵੇਂ ਆਪਾਂ ਪਿੰਡ ਚੋਂ ਮੱਝ ਲੈਤੀ ਆ,
ਮੋਟਰਸਾਈਕਲ ਤੇ ਜਾਂ ਬੈਟਰੀ ਵਾਲੀਆਂ ਸਕੂਟੀ ਆ ਗਈਆਂ।
ਹਾਂ, ਉਹ ਨਹੀਂ ਲਿਆਉਂਦਾ ਕੋਈ।
ਆਪਾਂ ਉਹਨੂੰ ਕਹਿੰਦੇ ਆ ਕੈਂਟਰ ਵਾਲੇ ਨੂੰ, ਬਾਈ ਆਈ ਯਾਰ ਆਪਾਂ ਮੱਝ ਲੈਤੀ ਆ, ਚੜਾ ਕੇ ਘਰੇ ਛੱਡ ਕੇ ਆਈ।
ਹਾਂ ਹਾਂ ਹਾਂ।
ਹਾਂ
ਤੇ ਅਸੀਂ ਭੰਮੀ ਆਏ ਸਾਲੀ ਉੱਥੇ ਫੇਰ ਕੀ ਕਰਦੇ, ਇੱਥੋਂ ਜਾ ਕੇ ਦਿਨ ਚੜ੍ਹਦੇ ਨੂੰ ਲਾਲਿਆਂ ਵਾਲੀ ਟੱਪ ਜਾਂਦੇ, ਸਿੱਖ ਬੋਲਦਾ ਲਾਲਿਆਂ ਵਾਲੀ।
ਇੰਨਾ ਫਰਕ ਪੈ ਗਿਆ।
ਭੰਮੀ ਜਾ ਕੇ ਰੋਟੀ ਖਾ ਕੇ ਪੈ ਜਾਂਦੇ, ਉੱਥੋਂ ਤੋਕੜ ਮੈਂ ਦਿਨ ਛਿਪੇ ਤੁਰ ਜਾਂਦੇ, ਤੇ ਨਾਲੇ ਸਾਰਾ ਦਿਨ ਆਪਦੇ ਨਾਨੇ ਦਾ ਕੰਮ ਕਰਦੇ।
ਪਹਿਲਾਂ ਤਾਂ ਸ਼ਰਮ ਵੀ ਨਹੀਂ ਮੰਨਦਾ ਸੀ ਕੋਈ ਵੀ ਮੈਂ ਇੱਥੇ ਜਾ ਕੇ ਕੰਮ ਕਰਕੇ ਆਇਆ, ਵੀ ਮੈਂ ਇੱਥੋਂ ਕੰਮ ਕਰਾਉਂਦੇ ਆ,
ਉਹਦਾ ਇਹੋ ਜਿਹਾ ਭੈਣ ਚੋਦ। ਨਾ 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 ਨਾ, ਨਾਨਕਿਆਂ ਦੀ ਤੇ ਨਾਨਕਿਆਂ ਦੀ ਤਾਂ ਜਮਾ ਹੀ ਨਾ ਹੁੰਦੀ,
ਯਾਰ, ਸਾਰਿਆਂ ਨੂੰ ਮੇਨ ਗੱਲ ਕੀ
ਹਨਾ।
ਨਾਨਕਿਆਂ ਭੂਆ ਦੀ ਭੈਣਾਂ ਦੀ ਤਾਂ ਜਮਾ ਹੀ ਨਾ ਹੁੰਦੀ।
ਸੀ,
ਹੁਣ ਤਾਂ ਆਪਾਂ ਘਰੇ ਨਹੀਂ ਕੰਮ ਕਰਦੇ, ਅਗਲਾ ਕਹਿੰਦਾ ਨਾ ਮੈਂ ਨਹੀਂ ਕਰਦਾ।
ਨਾ ਨਾ ਨਾ।
ਮੇਨ ਗੱਲ ਉਹੀ ਕਹਿ ਰਿਹਾ ਨਾ, ਪਹਿਲਾਂ ਸ਼ਰਮ ਸੀ ਲੋਕਾਂ ਨੂੰ, ਹਰ ਇੱਕ ਚੀਜ਼ ਦੀ ਸ਼ਰਮ ਵੀ ਹੈਗੀ ਸੀ, ਹੁਣ ਵੀ ਸ਼ਰਮ ਹੀ ਚੱਕੀ ਗਈ।
ਹੋਰ ਉਹ ਭੈਣਾਂ ਕੋਲ ਜਾਂਦੇ, ਉਹ ਕਹਿੰਦੇ ਆਹ ਕੱਪੜੇ ਬਦਲ ਲਾ। ਅਸੀਂ ਕਹਿੰਦੇ ਚੱਲ ਨਹੀਂ ਨਹੀਂ ਨਹੀਂ, ਕਹਿੰਦੇ ਕੱਪੜੇ ਤਾਂ ਖਰਾਬ ਹੋ ਜਾਣਗੇ ਤੇਰੇ, ਧੋ ਕੇ ਰੱਖਦੇ, ਤੂੰ ਜੇ ਇਹਨਾਂ ਨਾਲ ਕੰਮ ਕਰਾਉਣ ਲੱਗਣਾ ਤਾਂ ਐਂ ਲੱਗ।
ਹੂੰ। ਪਹਿਲਾਂ ਤਾਂ ਵੰਡ ਕੇ ਕੰਮ ਕਰਾਉਂਦੇ, ਨਾਨਕੀ ਵਗ ਜਾਂਦੇ ਜਾਂ ਕਿਤੇ ਹੋਰ, ਹਨਾ।
ਹਾਂ, ਹੋਰ ਹੋਰ ਅਸੀਂ ਇਹਨਾਂ ਦੇ ਨਾਲ ਉੱਥੇ ਪੂਰਾ ਕੰਮ ਕਰਦੇ ਰਹੇ ਹਾਂ ਜੀ। ਸਾਡੇ ਇਹਦੇ ਨਾਲ ਬਾਹਲਾ ਪਿਆਰ ਸੀ ਮਾਮੇ ਨਾਲ, ਬਹੁਤ ਜ਼ਿਆਦਾ ਪਿਆਰ ਸੀਗਾ।
ਸਹੀ ਗੱਲ, ਚੰਗੀ ਗੱਲਾਂ ਸੀ ਉਦੋਂ, ਵਧੀਆ ਮਾਹੌਲ ਸੀਗੇ।
ਹੂੰ ਹੂੰ।
ਨਾਲੇ ਖੁੱਲ ਕੇ ਗੱਲਾਂ ਬਾਤਾਂ ਮਾਰਦੇ ਰਹੇ।
ਹੋਰ
ਉਹੀ ਕਹਿ ਰਿਹਾ ਨਾ, ਇਹ ਗੱਲਾਂ ਬਾਤਾਂ ਵੀ ਖੁਰਾਕ ਸੀ ਆਪਣੀ ਰੂਹ ਦੀ, ਹੁਣ ਕੋਈ ਗੱਲਾਂ ਬਾਤਾਂ ਨਹੀਂ ਹੈਗੀਆਂ।
ਹੂੰ ਹੂੰ।
ਬਾਹਲਾ ਤਾਂ ਹਵਾ
ਯਾਰ ਗੱਲਾਂ ਬਾਤਾਂ ਪਤਾ ਕੀ ਗੱਲ ਆ ਬਾਈ, ਇੱਕ ਦੂਜੇ ਨੂੰ ਦੁੱਖ ਸੁੱਖ ਕਰਨ ਨਾਲ ਹੀ ਦੁੱਖ ਸੁੱਖ ਹੌਲਾ ਹੁੰਦਾ, ਹਨਾ।
ਹੌਲਾ ਹੁੰਦਾ।
ਹੋਰ
ਹੌਲਾ ਹੁੰਦਾ।
ਹਾਂ, ਹੁਣ ਯਾਰ ਆਪੋ ਆਪਦੇ, ਹੁਣ ਹਰੇਕ ਬੰਦਾ ਆਪਦੇ ਢਿੱਡ 'ਚ ਗੱਲ ਲੈ ਕੇ ਬਹਿ
ਉਹ ਇਸੇ ਗੱਲ ਨਾਲ ਤਾਂ ਬਣਿਆ ਸੀ ਉਹ।
ਹੁਣ ਜੇ ਉਹ
ਜਾਂਦਾ,
ਹਾਂ,
ਉਲਟ ਹੋ ਗਿਆ, ਹੁਣ ਕਹਿੰਦੇ ਮੈਨੂੰ ਪਤਾ ਨਹੀਂ ਆ ਦੱਸੇ ਨਾ ਦੁੱਖ, ਹੁਣ ਤਾਂ ਵਧਣ ਵਾਲਾ ਕੰਮ ਹੋ ਗਿਆ,
ਨਾ ਕਿਸੇ ਨੂੰ ਦੱਸਦਾ ਨਾ ਪੁੱਛਦਾ।
ਹੁਣ ਜੇ ਤੈਨੂੰ
ਉਹਦਾ ਮਜ਼ਾਕ ਉਡਾਉਣ ਲੱਗ ਗਏ।
ਬਾਈ ਇੱਕ ਪਤਾ ਕੀ
ਦੱਸ ਦੇ
ਹਾਂ, ਇਹ
ਗੱਲ ਹੈ, ਹੁਣ
ਹਾਂਜੀ
ਵੀ ਆ।
ਜੇ ਆਪਾਂ ਕਿਸੇ ਨੂੰ ਕੋਈ ਆਪਣੇ ਤੇ ਕੋਈ ਚੀਜ਼ ਬੀਤੀ ਜਾਂਦੀ ਹੋਵੇ, ਆਪਾਂ ਨੂੰ ਦੁੱਖ ਹੋਵੇ, ਆਪਾਂ ਦੱਸ ਦਈਏ ਕਿਸੇ ਨੂੰ, ਕੀ ਪਤਾ ਅਗਲੇ ਕੋਲੋਂ ਕੋਈ ਹੱਲ ਹੀ ਮਿਲ ਜੇ ਉਹਦਾ, ਹਨਾ ਜੀ।
ਨਾ ਮਿਲਦਾ। ਮੈਂ ਕਹਿਣਾ ਜਿਹੜਾ ਮਾਨਸਿਕ ਰੋਗ ਆ, ਉਹਦਾ ਦਵਾਈ ਨਾਲੋਂ ਮਿੱਤਰ ਦੋਸਤ ਕਿਸੇ ਕੋਲੇ ਉਹਨੂੰ ਦੱਸੋ, ਉਦੋਂ ਵੱਧ ਫਾਇਦਾ
ਹੂੰ ਹੂੰ।
ਹਾਂਜੀ
ਸਹੀ ਗੱਲ ਹੈ ਜੀ।
ਉੱਥੋਂ ਤੇਰਾ ਇਲਾਜ ਹੋਊਗਾ
ਹੌਸਲਾ ਮਿਲਦਾ ਗਾ ਅਗਲੇ
ਹਾਂਜੀ
ਮਾਨਸਿਕ ਰੋਗ ਦਾ
ਚੰਗੇ ਯਾਰ ਦੋਸਤ ਕੋਲੋਂ ਹੌਸਲਾ ਹੀ ਮਿਲਦਾ।
ਨਹੀਂ, ਹੁਣ ਨਾ ਇਹ ਤਾਂ ਮਾਮਾ ਸਾਡਾ ਚੱਲ ਪੁਰਾਣੇ ਰਿਵਾਜ ਹੁੰਦਾ ਸੀ ਤੇ ਸਾਰੇ ਰਿਵਾਜਾਂ ਦੀਆਂ, ਹੁਣ ਵਾਲਿਆਂ ਦੀ ਵੀ, ਪੁਰਾਣਿਆਂ ਦੀ ਵੀ, ਕਿਸੇ ਬੰਦੇ ਦੇ
ਦਵਾਈ ਨਾਲੋਂ।
ਹਾਂਜੀ ਹਾਂਜੀ ਹਾਂਜੀ
ਪਰਿਵਾਰ ਦੀ ਲੈਣੀ ਇਹੀ ਜਿਹੀ ਹੈ ਨਾ। ਤੇ ਹੁਣ ਤਾਂ ਗੱਲ ਹੀ ਨਹੀਂ ਦੱਸਦੇ, ਜੇ ਦੱਸਦੇ ਤਾਂ ਉੱਥੇ ਆ ਕਹਿੰਦਾ ਚੰਗਾ ਸਮਾਂ ਹੋਣ ਦੇ ਜਿਹੜੇ ਦਿਨ ਭੈਣ ਦਾ ਯਾਰ ਇਹ ਤਾਂ
ਹਾਂ, ਹੁਣ
ਹਾਂਜੀ। ਹੁਣ
ਟੌਰਾਂ ਕਰਦਾ
ਟਾਈਮ ਬਾਹਲਾ ਮਾੜਾ
ਤਾਂ ਹੀ ਫਿਰ ਕੋਈ ਦੱਸਦਾ ਨਹੀਂ ਜੀ।
ਅੱਧਾ ਵਾਲਾ ਹੋ ਗਿਆ। ਜੇ ਮੈਂ ਕਿਹਾ ਵੀ ਹਾਂ ਮੇਰੇ ਮੁੰਡੇ ਨੇ ਮੈਨੂੰ ਐਂ ਕਰਿਆ ਜੀ, ਐਂ ਕਰਦੇ, ਉਹ ਸਮਾਂ 2 ਮਿੰਟ ਕਰਨਗੇ, ਤੀਜੇ ਮਿੰਟ ਲੈ ਹੁਣ ਤਾਂ ਆਹ ਗੱਲ ਹੈ।
ਬਾਹਲੀ ਵੱਧ ਗਈ ਜੀ।
ਹੋਰ ਦੱਸਾਂ ਫਿਰ ਕੀ ਦੱਸੀਏ ਨਾ।
ਹਾਂਜੀ ਹਾਂਜੀ।
ਉਹ ਫਿਰ ਫੋਨ ਕਰਦਾ ਮੂਹਰੋਂ, ਗੱਲ ਦਾ ਪਤਾ ਲੱਗ ਜਾਂਦਾ,
ਉਵੇਂ ਕੱਲੀ ਉਹ ਗੱਲ ਵੀ ਨਹੀਂ ਦੱਸਦੇ, ਮਾੜੀ ਮੋਟੀ ਨਾਲੇ ਕੋਲੋਂ ਬਣਾ ਕੇ ਦੱਸਦੇ
ਪਤਾ ਲੱਗ ਗਿਆ।
ਕੋਲੋਂ ਬਣਾ ਕੇ ਲਾ ਦਿੰਦਾ।
ਉਵੇਂ।
ਉਹਦਾ ਵਾਪਸ ਫੋਨ ਆ ਜਾਂਦਾ, ਕੋਈ ਹਮਦਰਦੀ ਬੈਠਾ, ਉਹ ਕਹਿੰਦਾ ਯਾਰ ਤੂੰ ਇਹਨੂੰ ਕਿਉਂ ਦੱਸਿਆ ਫਿਰ, ਇਹ ਤਾਂ ਤੈਨੂੰ ਭੰਡੀ ਜਾਂਦਾ ਇੱਥੇ।
ਸਹੀ ਹੈ।
ਫਿਰ ਭੈਣ ਜਦੋਂ ਮਨ ਨੂੰ ਦੁਖੀ, ਫਿਰ ਉਹ ਮਨ ਨੂੰ ਐਂ ਕਹਿਣਾ ਵੀ ਬਸ ਚੁੱਪ ਹੀ ਕਰ ਜਾ।
ਪਹਿਲਾਂ ਵਾਲੀ ਮਿੱਤਰਤਾ ਨਹੀਂ ਰਹੀ, ਪਹਿਲਾਂ ਦਿਲੋਂ ਦਿਲੋਂ ਹੁੰਦੀ ਸੀ ਮਿੱਤਰਤਾ,
ਚੁੱਪ ਹੀ ਕਰ।
ਸਾਰੀ ਚੀਜ਼ਾਂ ਦੀ ਸੱਚੇ ਸੁੱਚੇ ਬੰਦੇ ਸੀ ਯਾਰ।
ਹਾਂ, ਸੱਚੇ ਸੁੱਚੇ ਮੱਚੇ ਬੰਦੇ ਸੀ ਭਰਾਵਾ। ਸਚਾਈ ਹੁੰਦੀ ਸੀ। ਸਿਆਲ 'ਚ ਵਿਹਲੇ ਲੋਕਾਂ ਦੇ ਮੇਲੇ ਹੁੰਦੇ ਸੀ, ਘੋਲ ਕੌਡੀਆਂ ਹੁੰਦੇ ਸੀ, ਉਧਰ ਭੱਜ ਗਏ ਉਧਰ ਆ ਗਏ, ਹਨਾ, ਉੱਥੇ ਸਮਾਂ ਬੀਤ ਜਾਂਦਾ।
ਟੈਨਸ਼ਨਾਂ ਘੱਟ ਸੀ ਹੁਣ ਨਾਲੋਂ।
ਹਾਂ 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 ਹਾਂ।
ਹੁਣ ਸਹੂਲਤਾਂ ਵਧ ਗਈਆਂ, ਟੈਨਸ਼ਨਾਂ ਵੀ ਨਾਲ ਇੰਨੀਆਂ ਜ਼ਿਆਦੀਆਂ ਵਧ ਗਈਆਂ।
ਜ਼ਿਆਦਾ।
ਚਲੋ।